ਬੋਲੀਏ ਸਤਿਗੁਰੂ kabir ਮਹਾਰਾਜ ਕੀ
ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ kabir ਮੁੱਖ ਮੰਦਿਰ ਭਾਰਗਵ ਨਗਰ ਦੇ ਵਿੱਚ 507ਵਾਂ ਨਿਰਵਾਣ ਦਿਵਸ ਸਤਿਗੁਰੂ kabir saheb ਜੀ ਦਾ ਮਨਾਇਆ ਜਾ ਰਿਹਾ ਹੈ 9 ਫਰਵਰੀ ਨੂੰ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਉਸ ਦਿਨ ਸਾਰੇ ਹੀ ਉੱਥੇ ਪਹੁੰਚ ਕੇ ਸਤਿਗੁਰੂ kabir saheb ਜੀ ਦੀ ਬਾਣੀ ਦਾ ਪ੍ਰਵਚਨ ਸੁਣੀਏ ਔਰ ਉਹਨਾਂ ਦੱਸੇ ਰਸਤੇ ਉੱਪਰ ਚੱਲਦੇ ਹੋਏ ਆਪਣੇ ਜੀਵਨ ਨੂੰ ਕਾਮਯਾਬ ਕਰੀਏ। ਅੱਜ ਖਾਸ ਕਰਕੇ ਸਤਿਗੁਰੂ kabir ਮੁੱਖ ਮੰਦਿਰ ਭਾਰਗਵ ਨਗਰ ਦੇ ਪ੍ਰਧਾਨ ਮੇਰੇ ਵੀਰ ਰਕੇਸ਼ ਜੀ, ਉਹਨਾਂ ਦੇ ਨਾਲ ਸਾਰੀ ਉਹਨਾਂ ਦੀ ਕਮੇਟੀ ਅੱਜ ਇਨਵੀਟੇਸ਼ਨ ਦੇਣ ਲਈ ਮੈਨੂੰ ਆਈ ਹੈ। ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੇ 9 ਫਰਵਰੀ ਨੂੰ ਸਤਿਗੁਰੂ kabir saheb ਜੀ ਦਾ ਨਿਰਵਾਣ ਦਿਵਸ ਮਨਾਇਆ ਜਾਏਗਾ, ਉਸ ਦੇ ਨਾਲ ਨਾਲ ਹੀ 9 ਫਰਵਰੀ ਨੂੰ ਡਿਸਪੈਂਸਰੀ ਦਾ ਉਦਘਾਟਨ ਵੀ ਕੀਤਾ ਜਾਏਗਾ, ਜਿੱਥੇ ਹਲਕੇ ਦੇ ਸਾਰੇ ਹੀ ਲੋਕਾਂ ਨੂੰ ਚੈਰੀਟੇਬਲ ਫ੍ਰੀ ਸੇਵਾਵਾਂ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਫਿਜ਼ੀਓਥੈਰੇਪੀ ਔਰ ਡਾਕਟਰ ਸਾਹਿਬਾਨ ਦੇ ਨਾਲ OPD ਵੀ ਉੱਥੇ ਇਲਾਜ ਮੁਫਤ ਕੀਤਾ ਜਾਏਗਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਸ਼ੁਭ ਦਿਹਾੜੇ ਦੇ ਉੱਪਰ ਜਿਹੜਾ ਉਦਘਾਟਨ ਹੋਣਾ ਹੈ, ਅਸੀਂ ਸਾਰੇ ਉੱਥੇ ਪਹੁੰਚੀਏ। ਜੈ kabir, ਧੰਨ kabir.